ਕਈ ਏਕੜ ਜ਼ਮੀਨ ਜਿਹੜੀ ਆ ਉਹ ਕਿਸਾਨਾਂ ਦੀ ਹੜ੍ਹ ਦੀ ਭੇਟ ਇਸ ਵੇਲੇ ਚੜ੍ਹੀ ਹੋਈ ਆ, ਕਿਉਂਕਿ ਤਕਰੀਬਨ ਸਾਲ ਦੋ ਸਾਲ ਬਾਅਦ ਪਾਣੀ ਆ ਹੀ ਜਾਂਦਾ ਹੈ। ਇਹਦੇ ਬਾਰੇ ਲੋੜ ਆ ਕਿ ਅਸੀਂ ਵੱਧ ਤੋਂ ਵੱਧ ਯਤਨ ਕਰੀਏ, ਕੋਈ ਸਾਰਥਕ ਉਪਰਾਲੇ ਕਰੀਏ ਤੇ ਦੂਰ ਅੰਦੇਸ਼ੀ ਦੇ ਨਾਲ, ਤਾਂ ਕਿ ਇਹ ਜਿਹੜੇ ਬੰਨ੍ਹ ਵਾਰ-ਵਾਰ ਟੁੱਟਦੇ ਆ, ਇਹਨਾਂ ਦਾ ਕੋਈ ਵਧੀਆ ਬੰਦੋਬਸਤ ਕੀਤਾ ਜਾਵੇ ਤੇ ਲੋਕ ਜਿਹੜੇ ਆਰਥਿਕ ਤੌਰ ਤੇ ਕਮਜ਼ੋਰ ਹੋ ਰਹੇ ਦਿਨੋਂ ਦਿਨ। ਦੇਖੋ ਤੁਸੀਂ, ਧਰਮ ਪ੍ਰਚਾਰ ਕਮੇਟੀ ਦੀ ਸਾਰੀ ਟੀਮ, ਭਾਈ ਜਗਦੇਵ ਸਿੰਘ ਜੀ ਗੋਇੰਦਵਾਲ ਸਾਹਿਬ ਵਾਲੇ, ਭਾਈ ਹਰਵਿੰਦਰ ਸਿੰਘ ਜੀ ਪ੍ਰਚਾਰਕ ਕਪੂਰਥਲੇ ਤੋਂ, ਭਾਈ ਪਰਮਜੀਤ ਸਿੰਘ ਪ੍ਰਚਾਰਕ, ਭਾਈ ਨਿਸ਼ਾਨ ਸਿੰਘ ਝਬਾਲ ਕਵੀਸ਼ਰ, ਸਾਰੇ ਜਥੇ ਇਸ ਸਥਾਨ ਤੇ ਜਿੱਥੇ ਜਿੱਥੇ ਮਹਾਰਾਜ ਦੇ ਸਰੂਪ ਗੁਰਦੁਆਰੇ ਸਾਹਿਬਾਨ ਦੇ ਵਿੱਚ ਹੈਗੇ ਆ ਜਾਂ ਜਿੱਥੇ ਪਾਣੀ ਆਇਆ ਆ, ਉੱਥੇ ਵੀ ਮੇਲ ਮਿਲਾਪ ਕਰ ਰਹੇ ਗ੍ਰੰਥੀ ਸਿੰਘਾਂ ਦੇ ਨਾਲ, ਪ੍ਰਬੰਧਕ ਵੀਰਾਂ ਦੇ ਨਾਲ ਵੀ ਮਹਾਰਾਜ ਜੀ ਦੇ ਪਾਵਨ ਸਰੂਪ ਜਿਹੜੇ ਸੁਰੱਖਿਅਤ ਸਥਾਨਾਂ ਤੇ ਲਿਜਾਏ ਜਾਣ। ਪਰ ਪਤਾ ਕਰਨ ਤੇ ਪਤਾ ਲੱਗਾ ਵੀ ਹਜੇ ਇਸ ਇਲਾਕੇ ਵਿੱਚ ਇੱਧਰ ਪਾਵਨ ਸਰੂਪ ਜਿਹੜੇ ਆ ਉਹ ਨਹੀਂ ਹਨ। ਸੋ ਫਿਰ ਵੀ ਅਸੀਂ ਸਾਰੇ ਪਿੰਡਾਂ ਦੇ ਵਿੱਚ ਸਾਡੀ ਜਿੰਨੀ ਵੀ ਧਰਮ ਪ੍ਰਚਾਰ ਦੀ ਟੀਮ ਆ, ਉਹ ਗ੍ਰੰਥੀ ਸਿੰਘਾਂ ਨਾਲ ਨਿਰੰਤਰ, ਪ੍ਰਬੰਧਕ ਵੀਰਾਂ ਨਾਲ ਸੰਪਰਕ ਰੱਖ ਰਹੀ ਆ। ਸਤਿਗੁਰੂ ਕਿਰਪਾ ਕਰਨ, ਜੋ ਇਹ ਕੁਦਰਤੀ ਆਫਤਾਂ ਆਉਂਦੀਆਂ ਆ ਤੇ ਪੰਜਾਬ ਜਿਹੜਾ ਆ ਉਹ ਡੁੱਬ ਰਿਹਾ ਆ, ਕਦੀ ਨਸ਼ਿਆਂ ਦੀ ਦਲਦਲ ਵਿੱਚ, ਕਦੀ ਹੜ੍ਹਾਂ ਦੀ ਮਾਰ ਵਿੱਚ, ਕਦੀ ਹੋਰ ਸਮਾਜਿਕ ਬੁਰਾਈਆਂ, ਮਨਮੱਤੀ ਕਰਮਕਾਂਡ ਜਿਹੜੇ ਆ ਉਹ ਨਿਰੰਤਰ ਦੇਖ ਰਹੇ ਆ। ਸੋ ਸਤਿਗੁਰੂ ਕਿਰਪਾ ਕਰਨ ਵੀ ਇਸ ਹੜ੍ਹ ਦੀ ਮਾਰ ਤੋਂ ਲੋਕਾਂ ਨੂੰ ਰਾਹਤ ਮਿਲੇ। ਸੋ ਛੇਤੀ ਜਿਹੜੇ ਇਹ ਬੰਦੋਬਸਤ ਹੋਣ, ਪੱਕੇ ਬੰਨ੍ਹ ਜਿਹੜੇ ਆ ਉਹ ਬਣਾਏ ਜਾਣ, ਤਾਂ ਕਿ ਜੋ ਸਾਲ ਦੋ ਸਾਲ ਬਾਅਦ ਲੋਕ ਖੁਆਰ ਹੁੰਦੇ ਆ ਉਹ ਨਾ ਹੋਣ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ।